ਅਸੀਂ ਪੇਸ਼ ਕਰਤਾ ਔਰ ਬੇਨਤੀ ਕਰਦੇ ਹਾਂ ਸਾਹਿਬ ਨੂੰ ਕਿ ਵਿਸ਼ਵਾਸ ਮਤਾ ਪ੍ਰਸਤਾਵ ਪੇਸ਼ ਕੀਤਾ ਜਾਵੇ ਔਰ ਪ੍ਰਧਾਨ ਨੂੰ ਉਹਦੇ ਅਹੁਦੇ ਤੋਂ ਲਾਹਿਆ ਜਾਵੇ, ਤਾਂ ਕਿ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਨੇ, ਉਹ ਸੁਚਾਰੂ ਢੰਗ ਨਾਲ ਹੋ ਸਕਣ। ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਅਸ਼ਵਨੀ ਗੁਪਤਾ ਜੀ, ਉਹ ਪਿਛਲੇ ਕਾਫੀ ਸਮੇਂ ਤੋਂ ਨਗਰ ਕੌਂਸਲ 'ਚ ਕੋਈ ਇੰਟਰਸਟ ਨਹੀਂ ਲੈ ਰਹੇ ਔਰ ਜਿਹੜੇ ਵਿਕਾਸ ਦੇ ਕਾਰਜ ਨੇ ਸਾਰੇ ਅਧੂਰੇ ਪਏ ਨੇ। ਉਸ ਨੂੰ ਦੇਖਦੇ ਹੋਏ ਸਾਰੇ ਐਮਸੀ ਸਾਹਿਬਾਨ ਨੇ ਮਿਲ ਕੇ ਮਤਾ ਪਾਸ ਕੀਤਾ ਹੈ ਔਰ ਇਹ 14 ਐਮਸੀ ਮੌਜੂਦਾ ਇੱਥੇ ਸਾਈਨ ਕਰ ਚੁੱਕੇ ਨੇ ਔਰ ਖੜ੍ਹੇ ਨੇ ਔਰ ਜਿਹੜੇ ਬਾਕੀ ਨੇ ਉਹ ਵੀ ਜਲਦ ਸਾਡੇ ਨਾਲ ਜੁਆਇਨ ਕਰ ਜਾਣਗੇ। ਸਾਈਨ ਸਾਰੇ ਕਰ ਚੁੱਕੇ ਨੇ। ਸੋ ਮੈਂ ਈਓ ਸਾਹਿਬ ਨੂੰ ਇਹ ਮਤਾ ਪੇਸ਼ ਕਰਦਾ ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜਾ ਪ੍ਰਧਾਨ ਨੂੰ ਉਸਦੇ ਅਹੁਦੇ ਤੋਂ ਲਾਹਿਆ ਜਾ ਸਕੇ। ਨਗਰ ਕੌਂਸਲ ਸਮਾਣਾ ਅਸੀਂ ਪੇਸ਼ ਕਰਤਾ ਔਰ ਬੇਨਤੀ ਕਰਦੇ ਹਾਂ ਸਾਹਿਬ ਨੂੰ ਕਿ ਵਿਸ਼ਵਾਸ ਮਤਾ ਪ੍ਰਸਤਾਵ ਪੇਸ਼ ਕੀਤਾ ਜਾਵੇ ਔਰ ਪ੍ਰਧਾਨ ਨੂੰ ਉਹਦੇ ਅਹੁਦੇ ਤੋਂ ਲਾਹਿਆ ਜਾਵੇ, ਤਾਂ ਕਿ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਨੇ, ਉਹ ਸੁਚਾਰੂ ਢੰਗ ਨਾਲ ਹੋ ਸਕਣ। ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਅਸ਼ਵਨੀ ਗੁਪਤਾ ਜੀ, ਉਹ ਪਿਛਲੇ ਕਾਫੀ ਸਮੇਂ ਤੋਂ ਨਗਰ ਕੌਂਸਲ 'ਚ ਕੋਈ ਇੰਟਰਸਟ ਨਹੀਂ ਲੈ ਰਹੇ ਔਰ ਜਿਹੜੇ ਵਿਕਾਸ ਦੇ ਕਾਰਜ ਨੇ ਸਾਰੇ ਅਧੂਰੇ ਪਏ ਨੇ। ਉਸ ਨੂੰ ਦੇਖਦੇ ਹੋਏ ਸਾਰੇ ਐਮਸੀ ਸਾਹਿਬਾਨ ਨੇ ਮਿਲ ਕੇ ਮਤਾ ਪਾਸ ਕੀਤਾ ਹੈ ਔਰ ਇਹ 14 ਐਮਸੀ ਮੌਜੂਦਾ ਇੱਥੇ ਸਾਈਨ ਕਰ ਚੁੱਕੇ ਨੇ ਔਰ ਖੜ੍ਹੇ ਨੇ ਔਰ ਜਿਹੜੇ ਬਾਕੀ ਨੇ ਉਹ ਵੀ ਜਲਦ ਸਾਡੇ ਨਾਲ ਜੁਆਇਨ ਕਰ ਜਾਣਗੇ। ਸਾਈਨ ਸਾਰੇ ਕਰ ਚੁੱਕੇ ਨੇ। ਸੋ ਮੈਂ ਈਓ ਸਾਹਿਬ ਨੂੰ ਇਹ ਮਤਾ ਪੇਸ਼ ਕਰਦਾ ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜਾ ਪ੍ਰਧਾਨ ਨੂੰ ਉਸਦੇ ਅਹੁਦੇ ਤੋਂ ਲਾਹਿਆ ਜਾ ਸਕੇ। ਨਗਰ ਕੌਂਸਲ ਸਮਾਣਾ ਅਸੀਂ ਪੇਸ਼ ਕਰਤਾ ਔਰ ਬੇਨਤੀ ਕਰਦੇ ਹਾਂ ਸਾਹਿਬ ਨੂੰ ਕਿ ਵਿਸ਼ਵਾਸ ਮਤਾ ਪ੍ਰਸਤਾਵ ਪੇਸ਼ ਕੀਤਾ ਜਾਵੇ ਔਰ ਪ੍ਰਧਾਨ ਨੂੰ ਉਹਦੇ ਅਹੁਦੇ ਤੋਂ ਲਾਹਿਆ ਜਾਵੇ, ਤਾਂ ਕਿ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਨੇ, ਉਹ ਸੁਚਾਰੂ ਢੰਗ ਨਾਲ ਹੋ ਸਕਣ। ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਅਸ਼ਵਨੀ ਗੁਪਤਾ ਜੀ, ਉਹ ਪਿਛਲੇ ਕਾਫੀ ਸਮੇਂ ਤੋਂ ਨਗਰ ਕੌਂਸਲ 'ਚ ਕੋਈ ਇੰਟਰਸਟ ਨਹੀਂ ਲੈ ਰਹੇ ਔਰ ਜਿਹੜੇ ਵਿਕਾਸ ਦੇ ਕਾਰਜ ਨੇ ਸਾਰੇ ਅਧੂਰੇ ਪਏ ਨੇ। ਉਸ ਨੂੰ ਦੇਖਦੇ ਹੋਏ ਸਾਰੇ ਐਮਸੀ ਸਾਹਿਬਾਨ ਨੇ ਮਿਲ ਕੇ ਮਤਾ ਪਾਸ ਕੀਤਾ ਹੈ ਔਰ ਇਹ 14 ਐਮਸੀ ਮੌਜੂਦਾ ਇੱਥੇ ਸਾਈਨ ਕਰ ਚੁੱਕੇ ਨੇ ਔਰ ਖੜ੍ਹੇ ਨੇ ਔਰ ਜਿਹੜੇ ਬਾਕੀ ਨੇ ਉਹ ਵੀ ਜਲਦ ਸਾਡੇ ਨਾਲ ਜੁਆਇਨ ਕਰ ਜਾਣਗੇ। ਸਾਈਨ ਸਾਰੇ ਕਰ ਚੁੱਕੇ ਨੇ। ਸੋ ਮੈਂ ਈਓ ਸਾਹਿਬ ਨੂੰ ਇਹ ਮਤਾ ਪੇਸ਼ ਕਰਦਾ ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜਾ ਪ੍ਰਧਾਨ ਨੂੰ ਉਸਦੇ ਅਹੁਦੇ ਤੋਂ ਲਾਹਿਆ ਜਾ ਸਕੇ। ਨਗਰ ਕੌਂਸਲ ਸਮਾਣਾ ਅਸੀਂ ਪੇਸ਼ ਕਰਤਾ ਔਰ ਬੇਨਤੀ ਕਰਦੇ ਹਾਂ ਸਾਹਿਬ ਨੂੰ ਕਿ ਵਿਸ਼ਵਾਸ ਮਤਾ ਪ੍ਰਸਤਾਵ ਪੇਸ਼ ਕੀਤਾ ਜਾਵੇ ਔਰ ਪ੍ਰਧਾਨ ਨੂੰ ਉਹਦੇ ਅਹੁਦੇ ਤੋਂ ਲਾਹਿਆ ਜਾਵੇ, ਤਾਂ ਕਿ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਨੇ, ਉਹ ਸੁਚਾਰੂ ਢੰਗ ਨਾਲ ਹੋ ਸਕਣ। ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਅਸ਼ਵਨੀ ਗੁਪਤਾ ਜੀ, ਉਹ ਪਿਛਲੇ ਕਾਫੀ ਸਮੇਂ ਤੋਂ ਨਗਰ ਕੌਂਸਲ 'ਚ ਕੋਈ ਇੰਟਰਸਟ ਨਹੀਂ ਲੈ ਰਹੇ ਔਰ ਜਿਹੜੇ ਵਿਕਾਸ ਦੇ ਕਾਰਜ ਨੇ ਸਾਰੇ ਅਧੂਰੇ ਪਏ ਨੇ। ਉਸ ਨੂੰ ਦੇਖਦੇ ਹੋਏ ਸਾਰੇ ਐਮਸੀ ਸਾਹਿਬਾਨ ਨੇ ਮਿਲ ਕੇ ਮਤਾ ਪਾਸ ਕੀਤਾ ਹੈ ਔਰ ਇਹ 14 ਐਮਸੀ ਮੌਜੂਦਾ ਇੱਥੇ ਸਾਈਨ ਕਰ ਚੁੱਕੇ ਨੇ ਔਰ ਖੜ੍ਹੇ ਨੇ ਔਰ ਜਿਹੜੇ ਬਾਕੀ ਨੇ ਉਹ ਵੀ ਜਲਦ ਸਾਡੇ ਨਾਲ ਜੁਆਇਨ ਕਰ ਜਾਣਗੇ। ਸਾਈਨ ਸਾਰੇ ਕਰ ਚੁੱਕੇ ਨੇ। ਸੋ ਮੈਂ ਈਓ ਸਾਹਿਬ ਨੂੰ ਇਹ ਮਤਾ ਪੇਸ਼ ਕਰਦਾ ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜਾ ਪ੍ਰਧਾਨ ਨੂੰ ਉਸਦੇ ਅਹੁਦੇ ਤੋਂ ਲਾਹਿਆ ਜਾ ਸਕੇ। ਨਗਰ ਕੌਂਸਲ ਸਮਾਣਾ ਅਸੀਂ ਪੇਸ਼ ਕਰਤਾ ਔਰ ਬੇਨਤੀ ਕਰਦੇ ਹਾਂ ਸਾਹਿਬ ਨੂੰ ਕਿ ਵਿਸ਼ਵਾਸ ਮਤਾ ਪ੍ਰਸਤਾਵ ਪੇਸ਼ ਕੀਤਾ ਜਾਵੇ ਔਰ ਪ੍ਰਧਾਨ ਨੂੰ ਉਹਦੇ ਅਹੁਦੇ ਤੋਂ ਲਾਹਿਆ ਜਾਵੇ, ਤਾਂ ਕਿ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਨੇ, ਉਹ ਸੁਚਾਰੂ ਢੰਗ ਨਾਲ ਹੋ ਸਕਣ। ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਅਸ਼ਵਨੀ ਗੁਪਤਾ ਜੀ, ਉਹ ਪਿਛਲੇ ਕਾਫੀ ਸਮੇਂ ਤੋਂ ਨਗਰ ਕੌਂਸਲ 'ਚ ਕੋਈ ਇੰਟਰਸਟ ਨਹੀਂ ਲੈ ਰਹੇ ਔਰ ਜਿਹੜੇ ਵਿਕਾਸ ਦੇ ਕਾਰਜ ਨੇ ਸਾਰੇ ਅਧੂਰੇ ਪਏ ਨੇ। ਉਸ ਨੂੰ ਦੇਖਦੇ ਹੋਏ ਸਾਰੇ ਐਮਸੀ ਸਾਹਿਬਾਨ ਨੇ ਮਿਲ ਕੇ ਮਤਾ ਪਾਸ ਕੀਤਾ ਹੈ ਔਰ ਇਹ 14 ਐਮਸੀ ਮੌਜੂਦਾ ਇੱਥੇ ਸਾਈਨ ਕਰ ਚੁੱਕੇ ਨੇ ਔਰ ਖੜੇ ਨੇ ਔਰ ਜਿਹੜੇ ਬਾਕੀ ਨੇ ਉਹ ਵੀ ਜਲਦ ਸਾਡੇ ਨਾਲ ਜੁਆਇਨ ਕਰ ਜਾਣਗੇ। ਸਾਈਨ ਸਾਰੇ ਕਰ ਚੁੱਕੇ ਨੇ। ਸੋ ਮੈਂ ਈਓ ਸਾਹਿਬ ਨੂੰ ਇਹ ਮਤਾ ਪੇਸ਼ ਕਰਦਾ ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜਾ ਪ੍ਰਧਾਨ ਨੂੰ ਉਸ ਦੇ ਅਹੁਦੇ ਤੋਂ ਲਾਹਿਆ ਜਾ ਸਕੇ। ਨਗਰ ਕੌਂਸਲ ਸਮਾਣਾ।